ਵਾਹਿਗੁਰੂ ਜੀ ਬਾਣੀ ਪੜ੍ਹਨ ਵੇਲੇ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖੀਏ। ਪਹਿਲੀ ਗੱਲ, ਜਦੋਂ ਵੀ ਆਪਾਂ ਬਾਣੀ ਪੜ੍ਹਨੀ ਹੈ, ਸਾਡਾ ਸਿਰ ਚੰਗੀ ਤਰ੍ਹਾਂ ਢੱਕਿਆ ਹੋਣਾ ਚਾਹੀਦਾ ਹੈ। ਚੰਗੀ ਤਰ੍ਹਾਂ ਕੇਸਾਂ ਨੂੰ ਵਾਹ ਕੇ ਗੁੱਤ ਜਾਂ ਫਿਰ ਜੂੜਾ ਕਰਕੇ ਉਦੋਂ ਹੀ ਬਾਣੀ ਪੜ੍ਹਨੀ ਹੈ। ਕਦੇ ਵੀ ਖੁੱਲੇ ਕੇਸਾਂ 'ਚ ਬਾਣੀ ਨਹੀਂ ਪੜ੍ਹਨੀ, ਨਾ ਹੀ ਗੁਰੂ ਘਰ ਜਾਣਾ। ਮੋਸਟਲੀ ਫੀਮੇਲਸ ਇੱਦਾਂ ਕਰਦੇ ਕਿ ਆਪਾਂ ਗੁਰੂ ਘਰ ਵੀ ਜਾ ਰਹੇ ਹਾਂ ਤਾਂ ਆਪਾਂ ਖੁੱਲੇ ਕੇਸ ਰੱਖ ਕੇ ਜਾ ਰਹੇ ਹਾਂ, ਤੇ ਇਸ ਚੀਜ਼ ਦਾ ਆਪਾਂ ਧਿਆਨ ਰੱਖਣਾ ਹੈ। ਦੂਸਰੀ ਗੱਲ, ਜਦੋਂ ਵੀ ਆਪਾਂ ਬਾਣੀ ਪੜ੍ਹ ਰਹੇ ਹਾਂ ਗੁਟਕਾ ਸਾਹਿਬ ਤੋਂ, ਤਾਂ ਥੱਲੇ ਰੁਮਾਲਾ ਸਾਹਿਬ ਜ਼ਰੂਰ ਹੋਣਾ ਚਾਹੀਦਾ ਹੈ ਤੇ ਗਲ 'ਚ ਹਜੂਰੀਆ ਹੋਣਾ ਚਾਹੀਦਾ। ਇਸ ਕਰਕੇ ਹੋਣਾ ਚਾਹੀਦਾ ਤਾਂ ਕਿ ਜਦੋਂ ਵੀ ਕੋਈ ਖੰਘ ਜਾਂ ਛਿੱਕ ਆਵੇ ਤਾਂ ਹਜੂਰੀਆ ਅੱਗੇ ਕਰ ਦਿੱਤਾ ਜਾਵੇ। ਤੀਸਰੀ ਗੱਲ, ਜਦੋਂ ਵੀ ਆਪਾਂ ਗੁਰੂ ਘਰ ਜਾ ਕੇ ਗੁਟਕਾ ਸਾਹਿਬ ਤੋਂ ਬਾਣੀ ਪੜ੍ਹਨੀ ਹੈ ਤਾਂ ਆਪਾਂ ਇਸ ਗੱਲ ਦਾ ਧਿਆਨ ਜ਼ਰੂਰ ਰੱਖਣਾ ਹੈ ਕਿ ਉੱਥੇ ਕਥਾ ਜਾਂ ਫਿਰ ਕੀਰਤਨ ਨਾ ਹੋ ਰਿਹਾ ਹੋਵੇ, ਕਿਉਂਕਿ ਧਿਆਨ ਇੱਕੋ ਸਮੇਂ ਇੱਕ ਹੀ ਕੰਮ ਕਰ ਸਕਦਾ ਹੈ। ਚੌਥੀ ਗੱਲ, ਜਿੱਥੇ ਵੀ ਬਹਿ ਕੇ ਆਪਾਂ ਬਾਣੀ ਪੜ੍ਹਨੀ ਹੈ, ਉੱਥੇ ਸਾਡੇ ਸਾਹਮਣੇ ਕੋਈ ਵੀ ਉੱਚੀ ਥਾਂ ਤੇ ਆਸਣ ਲਾ ਕੇ ਬੈਠਾ ਨਹੀਂ ਹੋਣਾ ਚਾਹੀਦਾ। ਪੰਜਵੀਂ ਗੱਲ, ਇਹ ਗਲਤੀ ਆਪਾਂ ਬਹੁਤ ਵਾਰ ਕਰਦੇ ਹਾਂ, ਸਪੈਸ਼ਲੀ ਅੱਜ ਦੀ ਜਨਰੇਸ਼ਨ। ਜਦੋਂ ਵੀ ਆਪਾਂ ਪਾਠ ਕਰਨ ਬਹਿੰਦੇ ਹਾਂ ਜਾਂ ਫਿਰ ਬਾਣੀ ਪੜ੍ਹ ਰਹੇ ਹੁੰਦੇ ਹਾਂ ਤਾਂ ਸਭ ਤੋਂ ਪਹਿਲਾਂ ਆਪਾਂ ਵੀਡੀਓ ਬਣਾਉਣ ਲੱਗ ਜਾਂਦੇ ਹਾਂ, ਫਿਰ ਫੋਟੋ ਅਪਲੋਡ ਕਰਦੇ ਹਾਂ ਜਾਂ ਫਿਰ ਸਟ੍ਰੀਕ ਸੈਂਡ ਕਰਨ ਲੱਗ ਜਾਂਦੇ ਹਾਂ ਗੁਟਕਾ ਸਾਹਿਬ ਦੀ ਕਿ ਆਪਾਂ ਬਾਣੀ ਪੜ੍ਹ ਰਹੇ ਹਾਂ। ਵਾਹਿਗੁਰੂ ਜੀ, ਕਦੀ ਵੀ ਇਸ ਚੀਜ਼ ਦਾ ਸ਼ੌ ਆਫ ਜਾਂ ਹੰਕਾਰ ਨਹੀਂ ਕਰਨਾ ਕਿ ਮੈਂ ਇੰਨੇ ਪਾਠ ਕੀਤੇ ਜਾਂ ਫਿਰ ਅੱਜ ਮੈਂ ਗੁਰੂ ਘਰ ਗਈ। ਆਪਾਂ ਕਿੰਨਾ ਪਾਠ ਕਰ ਰਹੇ ਹਾਂ ਜਾਂ ਫਿਰ ਆਪਾਂ ਕਿੰਨੀ ਬੰਦਗੀ ਕਰ ਰਹੇ ਹਾਂ, ਇਹ ਸਿਰਫ ਵਾਹਿਗੁਰੂ ਜੀ ਤੇ ਸਾਡੇ ਵਿੱਚ ਹੋਣੀ ਚਾਹੀਦੀ ਹੈ। ਜਿੰਨਾ ਜ਼ਿਆਦਾ ਆਪਾਂ ਸਤਿਕਾਰ ਦੇਵਾਂਗੇ, ਉਨਾ ਜ਼ਿਆਦਾ ਵਾਹਿਗੁਰੂ ਸਾਡੇ ਤੇ ਖੁਸ਼ ਹੋਣਗੇ ਤੇ ਆਪਣੀ ਮਿਹਰ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।